ਜਿੱਥੇ ਸੰਤ ਸਭਾ ਢੋਈ ਤਿਸ ਹੀ ਨੋ ਮਿਲੈ ਜਿਨ ਪੂਰਾ ਗੁਰੂ ਲੱਭਾ। ਪੂਰੇ ਗੁਰੂ ਸਤਿਗੁਰੂ ਗੁਰਦੇਵ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਵਿੱਚ ਬਿਰਾਜਮਾਨ ਗੁਰੂ ਖਾਲਸਾ ਪਿਆਰੀ ਸਾਧ ਸੰਗਤ ਜੀ, ਆਓ ਸਾਹਿਬਾਂ ਨੂੰ ਸੀਸ ਨਿਵਾਓ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਵਧਾਈਆਂ, ਗੁਰਸਿੱਖਾਂ ਮਨ ਵਧਾਈ। ਗੁਰੂ ਪਾਤਸ਼ਾਹ ਦੀ ਅਪਾਰ ਕਿਰਪਾ ਹੋਈ ਹੈ। ਲੰਬੇ ਸਮੇਂ ਤੋਂ ਤੁਸੀਂ ਇਸ ਸਥਾਨ ਦੀ ਸੇਵਾ ਆਰੰਭ ਕੀਤੀ, ਉਸ ਵੇਲੇ ਵੀ ਇਸ ਸਥਾਨ ਤੇ ਹਾਜ਼ਰੀ ਭਰੀ। ਅੱਜ ਵੀ ਤੁਸੀਂ ਬਹੁਤ ਖੁਸ਼ੀਆਂ ਖੇੜਿਆਂ ਦੇ ਨਾਲ ਇਸ ਗੁਰਦੁਆਰਾ ਸਥਾਨ ਦਾ ਉਦਘਾਟਨ ਕਰ ਰਹੇ ਹੋ, ਗੁਰੂ ਪਾਤਸ਼ਾਹ ਬਿਰਾਜਮਾਨ ਕਰਕੇ। ਮੈਂ ਸਭਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਭਾਂਡਾ ਹੱਛਾ ਹੋਏ ਜੇ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤੈ ਹੱਛਾ ਨਾ ਹੋਇਸੀ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ। ਗੁਰੂ ਦਰਬਾਰ ਚ ਅਸੀਂ ਆਉਂਦੇ ਇਸ ਕਰਕੇ ਹੈ ਕਿ ਸਾਡਾ ਇਹ ਸਰੀਰ ਰੂਪੀ ਭਾਂਡਾ, ਹਿਰਦੇ ਰੂਪੀ ਭਾਂਡਾ ਇਹ ਸਾਫ਼ ਹੋਵੇ, ਕਿਉਂਕਿ ਜਦੋਂ ਜੀਵ ਆਤਮਾ ਪਰਮਾਤਮਾ ਨਾਲ ਰਲਦੀ ਹੈ ਤਾਂ ਉਸ ਨੂੰ ਸੁਹਾਗਣ ਦਾ ਦਰਜਾ ਦਿੱਤਾ ਗਿਆ। ਤੇ ਜਦੋਂ ਸੁਹਾਗਣ ਬਣਦੀ ਹੈ ਨਾ, ਅਸੀਂ ਸੰਸਾਰੀ ਰੂਪ ਵਿੱਚ ਵੀ ਜਦੋਂ ਅਸੀਂ ਲਾਵਾਂ ਦੇ ਪਾਠ ਕਰਦੇ ਹਾਂ, ਉਸ ਤੋਂ ਬਾਅਦ ਇੱਕ ਸ਼ਬਦ ਪੜ੍ਹਿਆ ਜਾਂਦਾ, ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕੱਟਿਆ ਗੁਰ ਗਿਆਨ ਪ੍ਰਚੰਡ ਬੁਲਾਇਆ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ, ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤਿ ਖਾਧਾ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨਾ ਜਾਏ। ਮੈਂ ਲੰਬੀ ਵਿਖਿਆਨ ਚ ਨਾ ਪਵਾਂ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜਿਨ੍ਹਾਂ ਦਾ ਮੈਂ ਢੱਡਰੀਆਂ ਪਿੰਡ ਵੀ ਦੇਖਿਆ ਹੋਇਆ, ਕਿਉਂਕਿ ਸੰਗਰੂਰ ਵਿੱਚ ਚੋਣ ਦਾ ਪ੍ਰਚਾਰ ਕਰਨ ਵਾਸਤੇ ਗਈ ਸੀ ਤੇ ਇਹਨਾਂ ਦੇ ਘਰ ਵੀ ਗਈ ਸੀ। ਫਿਰ ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ ਪਟਿਆਲੇ 'ਚ ਬਣਾਇਆ, ਉੱਥੇ ਵੀ ਦਰਸ਼ਨ ਹੋਏ, ਕਿਉਂਕਿ ਜਦੋਂ ਮਾਤਾ ਜੀ ਚੜ੍ਹਾਈ ਕਰ ਗਏ ਤੇ ਪਰਿਵਾਰਕ ਤੌਰ ਦੇ ਉੱਤੇ ਪਹੁੰਚ ਕੇ ਜਾ ਕੇ ਉਸ ਸਮੇਂ ਨੂੰ ਦੁੱਖ ਦਾ ਸਾਂਝ ਵੀ ਪਾਈ। ਲੰਬੇ ਸਮੇਂ ਤੋਂ ਪੰਜਾਬ 'ਚ ਵੀ ਵਿਚਰ ਰਹੇ ਆ, ਦੇਸ਼ ਵਿਦੇਸ਼ 'ਚ ਵੀ ਵਿਚਰ ਰਹੇ ਆ। ਅੱਜ ਵੀ ਉਹਨਾਂ ਨੇ ਬਹੁਤ ਮਨੋਹਰ ਗੁਰਬਾਣੀ ਦੇ ਕੀਰਤਨ ਦੀਆਂ ਸਰਲ ਧਾਰਨਾਵਾਂ ਰਾਹੀਂ ਸਾਨੂੰ ਬਾਣੀ ਨਾਲ ਦ੍ਰਿੜ ਕਰਾ ਕੇ ਬਖਸ਼ਿਸ਼ ਦਿੱਤੀ। ਸਾਧ ਸੰਗਤ ਜੀ, ਜਦੋਂ ਬਾਣੀ ਨਾਲ ਜੋੜਨ ਵਾਲਾ ਕੋਈ ਗੁਰਮੁਖ ਪਿਆਰਾ ਆ ਕੇ ਗੁਰੂ ਦਰਬਾਰ ਵਿੱਚ ਗੁਰੂ ਸ਼ਬਦ ਦੀ ਵਿਚਾਰ ਨਾਲ ਜੋੜੇ, ਉਹੀ ਮੌਕਾ ਜਿਹੜਾ ਧੰਨ ਹੋ ਜਾਂਦਾ। ਮੈਂ ਜਿੱਥੇ, ਕਿਉਂਕਿ ਤੇ ਮੇਰੇ ਐਵੇਂ ਸਿਫਤਾਂ ਕਰੀ ਜਾਂਦੇ, ਸਿਫਤਾਂ ਦੇ ਪਰਮਾਤਮਾ ਦਾ ਨਾਂ ਹੀ ਹੈ ਸੱਚੇ ਪਾਤਸ਼ਾਹ, ਉਹਦੇ ਨਾਲ ਜੋੜੀ ਰੱਖੇ। ਤੁਸੀਂ ਸੇਵਾ ਦਿੱਤੀ ਇਲਾਕੇ ਵਾਲਿਆਂ ਨੇ, ਪੰਜਾਬ ਦੇ ਲੋਕਾਂ ਨੇ ਸੇਵਾ ਝੋਲੀਆਂ 'ਚ ਪਾਈਆਂ, ਖਾਲਸਾ ਪੰਥ ਨੇ ਝੋਲੀਆਂ ਪਾਈਆਂ, ਵੱਡੀਆਂ ਵਡਿਆਈਆਂ ਦਿੱਤੀਆਂ ਤੇ ਜੋ ਹੋ ਸਕਿਆ ਇੱਕ ਮਨ ਇੱਕ ਚਿੱਤ ਹੋ ਕੇ ਨਿਸ਼ਕਾਮ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਭੁੱਲਾਂ ਵੀ ਬੜੀਆਂ ਹੋਈਆਂ ਹੋਣਗੀਆਂ, ਗਲਤੀਆਂ ਵੀ ਹੋਈਆਂ ਹੋਣਗੀਆਂ। ਮੈਂ ਜਿੱਥੇ ਖਾਲਸਾ ਪੰਥ ਕੋਲੋਂ ਹਮੇਸ਼ਾ ਹੀ ਝੋਲੀ ਅੱਡ ਕੇ ਖਿਮਾ ਦੀ ਜਾਚਕ ਹੁੰਦੀ ਹੈ, ਮਾਫੀਆਂ ਮੰਗਦੀ ਹੈ ਤੇ ਇਹ ਵੀ ਬੇਨਤੀ ਕਰਦੀ ਹੁੰਦੀ ਹੈ ਕਿ ਅਰਦਾਸ ਕਰਿਓ। ਅੱਜ ਖਾਲਸਾ ਪੰਥ 'ਚ ਬਹੁਤ ਸਾਰੀਆਂ ਦੁਬਿਧਾਵਾਂ ਪੈਦਾ ਹੋਈਆਂ। ਕਿੱਥੇ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਦੀ ਗੱਲ ਆਉਂਦੀ ਹੈ, ਜਿੱਥੇ ਸਿਧਾਂਤ ਦੀ ਗੱਲ ਆਉਂਦੀ ਹੈ, ਮਰਿਆਦਾ ਦੀ ਗੱਲ ਆਉਂਦੀ ਹੈ, ਜਿੱਥੇ ਉਸ ਦੀ ਬਹੁਤ ਵੱਡੀ ਪਰੰਪਰਾਵਾਂ ਦੀ ਗੱਲ ਆਉਂਦੀ ਹੈ, ਸਾਧ ਸੰਗਤ ਜੀ, ਸਾਰੇ ਖਾਲਸਾ ਪੰਥ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਈ। ਅਸੀਂ ਸਾਰੇ ਪੰਥਕ ਸੰਵਾਦ ਕਰਿਆ ਕਰੀਏ। ਇਸੇ ਤਰ੍ਹਾਂ ਗੁਰਦੁਆਰੇ ਬੈਠ ਕੇ, ਸੰਗਤ ਵਿੱਚ ਬੈਠ ਕੇ, ਪੰਥ ਦੀਆਂ ਉੱਚੀਆਂ ਸੁੱਚੀਆਂ ਵਿਚਾਰਾਂ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਭਾਈ ਸਾਹਿਬ ਜੀ, ਕਿਉਂਕਿ ਮੈਂ ਹਮੇਸ਼ਾ ਇਹਨੂੰ ਭਾਈ ਸਾਹਿਬ ਕਰਕੇ ਸਤਿਕਾਰ ਦਿੰਦੀ ਹਾਂ। ਬੜੀ ਵੱਡੀ ਉਪਾਧੀ ਆਪ ਹੀ ਇਹੀ ਰੱਖਦੇ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਤੇ ਮੈਂ ਹਮੇਸ਼ਾ ਸਤਿਕਾਰ ਇਸ ਲਈ ਦਿੰਦੀ ਹੈ ਕਿ ਅੱਜ ਅਸੀਂ ਬਹੁਤ ਛੇਤੀ ਸੰਤ ਵੀ ਕਹਿ ਦਿੰਦੇ ਹਾਂ, ਸ਼੍ਰੋਮਣੀ ਸੰਤ ਵੀ ਕਹਿੰਦੇ ਹਾਂ, ਪਰ ਭਾਈ ਸ਼ਬਦ ਸਭ ਤੋਂ ਵੱਡਾ ਵਡਿਆਈ ਜਿਹੜੀ ਹੈ ਭਾਈ ਗੁਰਦਾਸ ਜੀ ਨੂੰ ਮਿਲੀ ਹੈ। ਇਸ ਕਰਕੇ ਤੁਸੀਂ ਬਹੁਤ ਪਿਆਰ ਦੇ ਨਾਲ ਸੰਗਤ ਨੂੰ ਸਰਵਣ ਕਰਵਾਈ ਬਾਣੀ ਹਮੇਸ਼ਾ ਕਰਵਾਉਂਦੇ ਹੋ। ਗੁਰੂ ਕਿਰਪਾ ਕਰੇ ਅਸੀਂ ਸਾਰੇ ਉਸ ਮਹਾਨ ਸਿਧਾਂਤ ਦੇ ਵਾਰਸ ਹੋ ਨਿਬੜੀਏ, ਖਾਲਸਾ ਪੰਥ ਨੂੰ ਦੁਬਿਧਾ ਚੋਂ ਕੱਢੀਏ ਔਰ ਚੜ੍ਹਦੀ ਕਲਾ ਦੇ ਨਾਲ ਜੋ ਸਾਡੀਆਂ ਸੰਸਥਾਵਾਂ ਹਨ ਧਾਰਮਿਕ ਜਾਂ ਕੋਈ ਪੰਥਕ, ਉਹਨਾਂ ਸੰਸਥਾਵਾਂ ਦਾ ਨਾਮ ਸਿਰ ਉੱਚਾ ਕਰੀਏ ਤੇ ਅਸੀਂ ਸਾਰੇ ਰਲ ਕੇ ਉਹਦੇ ਹੋ ਨਿਬੜੀਏ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ, ਤੁਸੀਂ ਜੀ ਆਇਆਂ ਨੂੰ ਆਏ ਹੋ। ਤੇ ਇਸ ਪਰਿਵਾਰ ਦਾ ਕੱਲ੍ਹ ਮੈਂ ਗੁਰਵੀਰ ਸਿੰਘ ਜੀ ਮੇਰੇ ਕੋਲ ਜੋ ਚਾਰ ਦਿਨ ਪਹਿਲਾਂ ਗਏ, ਸਰਦਾਰ ਰਣਜੀਤ ਸਿੰਘ ਜੀ, ਕੁਲਵੀਰ ਸਿੰਘ ਜੀ ਹੋਰੀ, ਸਾਰੇ ਬਲਵੀਰ ਸਿੰਘ ਜੀ ਹੋਰੀ, ਇਹਨਾਂ ਸਾਰਿਆਂ ਨੂੰ ਮੈਂ ਵਧਾਈ ਦਿੱਤੀ ਕਿ ਤੁਸੀਂ ਬੜੀ ਮਿਹਨਤ ਕੀਤੀ। ਮੈਨੂੰ ਪਤਾ ਪਿੰਡ ਪਿੰਡ ਜਾ ਕੇ ਬੋਰੀਆਂ ਦੇ ਦਾਣੇ ਇਕੱਠੇ ਕਰ ਕਰਕੇ ਬੋਰੀਆਂ ਬੋਰੀਆਂ ਸਾਰੇ ਮਿਹਨਤ ਕਰਦੇ ਸੀ। ਤੇ ਪੰਡਾਲ ਤੋਂ ਮੇਰੇ ਵੀਰ ਨੇ ਇਹ ਜਗ੍ਹਾ ਦੀ ਜੋ ਦਿੱਤੀ ਸੀ, ਲੰਬਾ ਸਮਾਂ ਹੋ ਗਿਆ, ਮੇਰਾ ਖਿਆਲ ਪੰਦਰਾਂ ਵੀਹ ਸਾਲ ਹੀ ਹੋ ਚੱਲੇ ਹੈ ਇਸ ਸਥਾਨ ਨੂੰ ਸ਼ੁਰੂ ਕੀਤੇ ਨੂੰ, ਤੇ ਉਦੋਂ ਤੋਂ ਲੈ ਕੇ ਤੁਸੀਂ ਬੜੀ ਮਿਹਨਤ ਕੀਤੀ ਹੈ। ਤੁਹਾਡਾ ਧੰਨਵਾਦ ਜੀ, ਤੁਸੀਂ ਇਲਾਕੇ 'ਚ ਆਏ ਹੋ, ਜੀ ਆਇਆਂ ਨੂੰ। ਗੁਰੂ ਕਿਰਪਾ ਕਰੇ, ਬਲ ਦੇਵੇ, ਤਾਕਤ ਦੇਵੇ, ਤੁਹਾਡੇ ਬੋਲਾਂ 'ਚ ਰਸ ਦੇਵੇ। ਇਸੇ ਤਰ੍ਹਾਂ ਪਿਆਰ ਦੇ ਨਾਲ ਸ਼ਬਦ ਨਾਲ ਜੁੜੇ ਰਹੋ ਤੇ ਸ਼ਬਦ ਦੀ ਵਿਚਾਰਧਾਰਾ ਨਾਲ ਜੋੜ ਕੇ ਸੰਗਤ ਨੂੰ ਇਸ ਗੁਰੂ ਦਰਬਾਰ ਦੀਆਂ ਵਡਿਆਈਆਂ ਬਖਸ਼ਿਸ਼ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ। ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਕਿ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਵਾਹਿਗੁਰੂ ਜੀ ਕਾ ਖਾਲਸਾ।